ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ ਜੀ।
ਮੇਰੇ ਵੱਲੋਂ ਵੀ।
ਅੱਜ ਮਿਲੋ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਫਤਿਹ ਬਾਸੀ, ਸ਼ੈਲਜਾ ਜੀ ਤੇ ਆਪਣੀ ਵਿਸ਼ਾਲੀ ਮੰਨਤ ਤੇ ਭੂਆ, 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 ਰਾਣੀ ਭੂਆ। ਦੇਖੋ ਜੀ, ਸਾਰੇ ਅਸੀਂ ਇਕੱਠੇ ਹੋਏ ਹਾਂ। ਦਸਾਂਝ ਮੈਡਮ ਲਈ ਵੀ ਸਤਿ ਸ੍ਰੀ ਅਕਾਲ, ਉਹ ਅੱਜ ਹੈ ਨਹੀਂ ਗੇ ਸਾਡੇ ਨਾਲ, ਬਿਜ਼ੀ ਸੀਗੇ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇੱਕ ਵਾਰ ਫਿਰ ਤੋਂ। ਤੇ ਆਪਣਾ ਭਾਗਾਂ ਵਾਲੀ ਨੂੰਹ ਦਾ ਜਿਹੜਾ ਅੱਠਵਾਂ ਪਾਰਟ ਸਾਡੇ ਤੱਕ ਪਹੁੰਚ ਗਿਆ ਸੀ, ਅੱਜ ਨੌਵੇਂ 10ਵੇਂ ਦਾ ਸ਼ੂਟ ਹੋ ਰਿਹਾ। ਤੇ ਉਮੀਦ ਸਾਨੂੰ ਇਹ ਆ ਕਿ ਤੁਸੀਂ ਪਿਆਰ ਆਈਂ ਬਰਸਾਉਂਦੇ ਰਹੋਗੇ। ਅੱਠਵੇਂ ਪਾਰਟ ਨੂੰ ਬਹੁਤ ਸਾਰਾ ਪਿਆਰ ਦਿੱਤਾ। ਤੇ ਕੱਲ ਨੂੰ ਸਵੇਰੇ ਦਿਨ, ਕੱਲ ਨੂੰ ਕੀ ਹੈ ਜੀ?
ਸ਼ੁੱਕਰਵਾਰ।
ਕੱਲ ਨੂੰ ਸ਼ੁੱਕਰਵਾਰ ਸਵੇਰੇ 7 ਵਜੇ, 9, 7 ਹੀ ਕਰੋ। ਕੱਲ ਨੂੰ ਸਵੇਰੇ 7 ਵਜੇ ਨੌਵਾਂ ਪਾਰਟ ਆ ਰਿਹਾ ਜੀ। ਤੇ ਉਮੀਦ ਸਾਨੂੰ ਇਹ ਵੀ ਪਿਆਰ ਦਓਗੇ। ਪੋਸਟਰ ਪਾ ਕੇ ਵੀ ਇਨਫੋਰਮੇਸ਼ਨ ਦੇ ਦਾਂਗੇ ਤੁਹਾਨੂੰ, ਫੋਟੋ ਪਾ ਕੇ, ਪਰ ਵੀਡੀਓ 'ਚ ਛੇਤੀ ਸੁਣੋਗੇ ਤੇ ਕਮੈਂਟ ਕਰ ਦਿਓ ਕੌਣ ਕੌਣ ਵੇਟ ਕਰ ਰਿਹਾ। ਕੱਲ ਨੂੰ ਸਵੇਰੇ 7 ਵਜੇ, ਕੱਲ ਨੂੰ ਸ਼ੁੱਕਰਵਾਰ ਸਵੇਰੇ 7 ਵਜੇ, ਤੀਜੀ ਵਾਰ ਫੇਰ ਸ਼ੁੱਕਰਵਾਰ ਸਵੇਰੇ 7 ਵਜੇ।
ਚੌਥੀ ਵਾਰ ਫੇਰ।
ਜਿਹਨੇ ਹਜੇ ਤੱਕ ਅੱਠਵਾਂ ਨਹੀਂ ਦੇਖਿਆ, ਉਹ
ਨਹੀਂ, ਜੇ
ਆ ਦੋਵਾਂ ਭੈਣਾਂ ਦੀ ਕਹਾਣੀ ਹੈ, ਹੈਨਾ?
ਜਿਹੜੇ ਆਹ ਪਾਰਟ ਨੂੰ ਪਿਆਰ ਦੇਣਗੇ, ਨੈਕਸਟ ਪਾਰਟ ਅਸੀਂ ਫੇਰ ਅਪਲੋਡ ਕਰਾਂਗੇ। ਪਹਿਲਾਂ ਪੂਰਾ ਪਿਆਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਕੇ ਆਇਓ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ। ਭਾਗਾਂ ਵਾਲੀ ਨੂੰਹ ਦੇਖਦੇ ਆ ਬਾਈ, ਇਹਦੇ 'ਚ ਕਹਾਣੀ ਇਹ ਬਣੀ ਪਈ ਆ ਹੁਣ ਵੀ ਬਾਈ ਦੇਖਦੇ ਆ ਮੇਰਾ ਗਲਮਾ ਫੜਦਾ ਹੈ ਕਿ ਨਹੀਂ, ਹੈਨਾ?
ਫੜੂਗਾ ਹੀ ਉਹ ਤਾਂ ਹੁਣ ਜਿਹੜੇ
ਇਹ ਵਿਚਾਰੀ ਬਹੁਤ ਸਿਆਣੀ ਕੁੜੀ ਆ, ਕਿਸਮਤ ਦੀ ਮਾਰੀ।
ਕਿਤੇ ਸੱਸ ਦੇ ਕਟਾਪਾ ਚੜ੍ਹ ਜੇ।
ਇਹ ਵੀ ਵਿਚਾਰੀ ਬਹੁਤ ਕਿਸਮਤ ਦੀ ਮਾਰੀ ਹੈ ਨਾ, ਇਹ ਆਪਦਾ ਸਾਰਾ ਸੈਕਰੀਫਾਈਸ ਕਰ ਰਹੀ ਹੈ ਮੇਰੇ ਪਿੱਛੇ, ਹੈ ਨਾ, ਆਪਦੀ ਭੈਣ ਪਿੱਛੇ। ਤੇ ਇਹ ਬਹੁਤ
ਬਈ ਮੈਂ ਇਹਨਾਂ ਦੀ ਕਿਸਮਤ ਨਾਲ ਜਾ ਰੱਖੀ ਹੈ। ਜਿਹੜੀ ਰੱਬ ਨੇ ਲਿਖੀ ਕੇ ਤੋਰੀ ਹੈ, ਉਹ ਤਾਂ ਮੈਂ ਰੱਬ ਨੂੰ ਤਾਂ ਟੱਪ ਹੀ ਸਮਝ ਰੱਖਿਆ, ਕਿਉਂਕਿ ਇਹਨਾਂ ਦੀ ਕਿਸਮਤ ਮੈਂ ਨਹੀਂ ਆਪਦੇ ਹੱਥ ਨਾਲ ਹੀ ਲਿਖੂੰਗੀ।
ਚਲੋ ਦੇਖਦੇ ਹਾਂ ਜੀ, ਹੈ ਨਾ, ਤੁਸੀਂ ਵੀ ਦੱਸੋ ਕਮੈਂਟ ਕਰਕੇ ਤੁਹਾਨੂੰ ਕੀ ਲੱਗਦਾ ਅਗਲੇ ਪਾਰਟ 'ਚ ਕੀ ਹੋਊਗਾ। ਸਤਿ ਸ਼੍ਰੀ ਅਕਾਲ ਜੀ।